ਬਾਈ ਸਤਿ ਸ੍ਰੀ ਅਕਾਲ ਜੀ। ਆਹ ਆਪਣੇ Makkar ਸਾਹਿਬ ਤੋਂ ਸਪਰੇਅ ਮੰਗਵਾਈ ਸੀ ਬੀਟ ਸਪੈਸ਼ਲ ਦੀ, ਨਾਲ ਗੇਨ ਪਾਇਆ ਤੀ ਸਲਫਰ, ਦੋ ਕਿਲੋ ਯੂਰੀਆ ਪਾਇਆ ਤੀ ਕਿੱਲੇ ਦਾ। ਕਣਕ ਬਹੁਤ ਜ਼ਿਆਦਾ ਸਿੱਧੀ ਸੀ ਸਾਰੀ, ਮੰਨ ਵੀ ਪੰਜ ਛੇ ਕਿਲੋ ਵੀ ਸੀ। ਦੇਖੋ ਜੀ, ਕਣਕ ਕਿੰਨੀ ਸੋਹਣੀ।
ਹਾਂਜੀ ਦੋਸਤੋ, ਦੇਖਿਆ ਤੁਸੀਂ ਰਿਜ਼ਲਟ? ਠੀਕ ਹੈ। ਤੁਸੀਂ ਹੋ ਸਕਦਾ ਮੈਂ ਚੰਗਾ ਚੰਗੇ ਰਿਜ਼ਲਟ ਦਿਖਾਈ ਜਾਂਦਾ ਹੋਵਾਂ, ਮੇਰੇ ਕਈ ਕਿਸਾਨ ਵੀਰਾਂ ਦੇ ਹੋ ਸਕਦਾ ਮੇਰੇ ਭਰਾਵਾਂ ਦੇ ਰਿਜ਼ਲਟ ਨਾ ਆਉਂਦਾ ਹੋਵੇ, ਉਹ ਮੈਂ ਦਿਖਾਉਂਦਾ ਹੀ ਨਾ ਹੋਵਾਂ। ਇਸ ਕਰਕੇ ਭਰਾਵੋ, ਤੁਸੀਂ ਬਹੁਤ ਜ਼ਿਮੀਂਦਾਰ ਆਪਦੇ ਭਰਾਵਾਂ ਨੂੰ ਬਚਾ ਸਕਦੇ ਹੋ। ਜਿਵੇਂ ਆ ਦੇਖੀ ਜਾਂਦੇ ਸਾਢੇ ਨੌ ਸੌ ਵਾਲੀ, ਉਹ ਚੰਗਾ ਚੰਗਾ ਦਿਖਾਈ ਜਾਂਦਾ ਅਤੇ ਮੈਂ ਵੀ ਚੰਗਾ ਚੰਗਾ ਦਿਖਾਈ ਜਾਂਦਾ। ਇਸ ਕਰਕੇ ਭਰਾਵੋ, ਤੁਸੀਂ ਜੇ ਰਿਜ਼ਲਟ ਨਹੀਂ ਵੀ ਆਉਂਦਾ, ਚਾਹੇ ਮੇਰੀ ਦਵਾਈ ਹੈ, ਛਾਤੀ ਠੋਕ ਕੇ ਕਹਿੰਦਾ, ਇੱਕ ਠੋਕ ਕੇ ਵੀ ਜੇ ਮੇਰੀ ਦਵਾਈ ਹੈ ਤਾਂ ਵੀ ਤੁਸੀਂ ਵੀਡੀਓ ਪਾ ਦਿਓ, ਪਰ ਇਹ ਨਾ ਹੋਵੇ ਉਹਦਾ ਪ੍ਰੂਫ ਹੋਵੇ ਬਾਕੀ ਮੇਰੇ ਤੋਂ ਆਈ ਹੈ। ਕਈ ਵਾਰੀ ਇਹ ਨਾ ਹੋਵੇ ਨਾ ਆਪਣਾ ਦੁਸ਼ਮਣ ਹੀ ਕੋਈ ਪਾਈ ਜਾਵੇ। ਅਤੇ ਇਸ ਕਰਕੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਰਾਹ 'ਤੇ, ਇਹੋ ਜਿਹੇ ਰਾਹ 'ਤੇ ਤੁਰਦੇ ਹਾਂ ਤਾਂ ਦੁਸ਼ਮਣ ਵੀ ਬਹੁਤ ਬਣ ਜਾਂਦੇ ਆ। ਅਤੇ ਇਸ ਕਰਕੇ ਭਰਾਵੋ, ਜਿਹਦਾ ਰਿਜ਼ਲਟ ਨਹੀਂ ਆਉਂਦਾ ਨਾ ਪ੍ਰੋਡਕਟ ਦਾ, ਉਹ ਵੀ ਪਾਇਆ ਕਰੋ ਤੁਸੀਂ। ਐਂ ਕਿਵੇਂ ਹੁਣ ਇੱਕੋ ਹੀ ਦਵਾਈ ਕੰਮ ਕਰ ਜੂਗੀ ਹਰੇਕ ਕੰਮ 'ਤੇ? ਹੋ ਸਕਦਾ ਉਹ 'ਚ ਪੀ ਐਚ ਲੈਵਲ ਉਹਦਾ ਡਾਊਨ ਹੈ ਜਾਂ ਜ਼ਮੀਨ ਦਾ, ਜਾਂ ਉਹਦੇ ਵਿੱਚ ਕਾਸੇ ਚੀਜ਼ ਦੀ ਘਾਟ ਹੈ, ਜਾਂ ਕਿਵੇਂ ਵੀ ਲਾ ਲਓ, ਉਹ ਸਾਰੇ ਤੱਤ ਤਾਂ ਨਹੀਂ ਇੱਕ 'ਚ ਪੈ ਸਕਦੇ। ਪੀ ਐਚ ਲੈਵਲ ਠੀਕ ਕਰਨਾ ਜਾਂ ਕੋਈ ਫੰਗਸ ਹੈ, ਫੰਗੀਸਾਈਡ ਠੀਕ ਕਰਨਾ, ਕਿਉਂਕਿ ਆਪਾਂ ਨੂੰ ਪਤਾ ਜੇ ਜੜ੍ਹਾਂ ਰੁਕ ਜਾਂਦੀਆਂ ਜਦੋਂ ਕੋਈ ਗਰੋਥ ਨਹੀਂ ਕਰਦੀਆਂ, ਜਦੋਂ ਧੱਕਾ ਲੱਗਦਾ ਉਦੋਂ ਕੰਟੈਕਟ ਫੰਗੀਸਾਈਡ ਦੀ ਲੋੜ ਹੁੰਦੀ ਹੈ। ਉਹਦੇ ਵਿੱਚ ਫੰਗੀਸਾਈਡ ਤਾਂ ਕਿਤੇ ਲਿਖਿਆ ਹੀ ਨਹੀਂ। ਇਸ ਕਰਕੇ ਤੁਸੀਂ ਆਪਾਂ ਗਰੰਟੀ ਕਰਦੇ ਹਾਂ, ਜੇ ਸੌ ਬੰਦੇ ਉੱਥੋਂ ਲੈ ਕੇ ਜਾਈ ਜਾਂਦੇ ਆ, ਅੱਸੀ ਦੇ ਰਿਜ਼ਲਟ ਨਹੀਂ ਆ ਰਿਹਾ, ਠੀਕ ਹੈ, ਜਿਹਦੀ ਚੰਗੀ ਖੜੀ ਹੈ ਯਾਰ ਉਹਦੀ ਉਹਨੇ ਜਿਬਰੈਲਿਕ ਐਸਿਡ ਦਾ ਚੰਗਾ ਬਣਾ ਹੀ ਦੇਣਾ। ਇਸ ਕਰਕੇ ਤੁਸੀਂ ਚੰਗੇ ਮਾੜੇ ਰਿਜ਼ਲਟ ਦਾ ਪਾਇਆ ਕਰੋ, ਚਾਹੇ ਮੇਰੇ ਤੋਂ ਲੈਂਦੇ ਹੋ ਚਾਹੇ ਕਿਤੋਂ ਲੈਂਦੇ ਹੋ, ਅਤੇ ਤੁਸੀਂ ਬਹੁਤ ਭਰਾਵਾਂ ਦੇ ਪੈਸੇ ਬਚਾ ਸਕਦੇ ਹੋ। ਅਤੇ ਇੱਕ ਆਪਣੇ ਆਹ ਯੂਟਿਊਬਰ ਸਾਰੇ ਪੰਜਾਬ ਨੂੰ ਮੱਤਾਂ ਦੇਈ ਜਾਂਦਾ ਅਤੇ ਲੋਕ ਉਹਨਾਂ ਦੇ ਮਗਰ ਵੀ ਲੱਗੀ ਜਾਂਦੇ ਆ। ਅਤੇ ਉਹਦਾ ਰਿਸ਼ਤੇਦਾਰ ਲੈ ਅੱਜ ਸਾਡੇ ਤੋਂ ਸਪਰੇਅ ਲੈ ਕੇ ਗਿਆ ਲੈ, ਅਸੀਂ ਪੁੱਛਿਆ ਕਿਵੇਂ ਯਾਰ, ਤੂੰ ਉਹ ਤੋਂ ਪੁੱਛ ਲੈਂਦਾ ਨਾ ਵੀ ਕਿਹੜੀ ਸਪਰੇਅ ਕਰੀਏ ਜਾਂ ਕੀ ਕਰੀਏ। ਉਹ ਕਹਿੰਦਾ ਭਰਾਵਾ ਉਹਦੇ ਤਾਂ ਘਰ ਦੇ ਉਹਨੂੰ ਕਹਿ ਰੱਖਿਆ ਭਰਾਵਾ ਵੀ ਵਾਹਣ 'ਚ ਨਾ ਵੜੀਂ, ਅਤੇ ਉਹ ਗੁਆਂਢੀਆਂ ਦੀ ਵੀਡੀਓ ਬੜੀ ਬਣਾਈ ਜਾਂਦਾ ਜਿੱਥੇ ਫਸਲ ਵਧੀਆ ਖੜ੍ਹੀ ਹੁੰਦੀ ਹੈ। ਅਤੇ ਲੋਕਾਂ ਨੇ ਬਣਾ ਵੀ ਚੈਨਲ ਆਏ ਰੱਖੇ ਹੈ, ਨਾ ਕੋਈ ਡਿਗਰੀ ਨਾ ਕੋਈ ਹੋਰ। ਅਤੇ ਸਾਨੂੰ ਅਸੀਂ ਸਾਨੂੰ ਗੌਰਮੈਂਟ ਨੇ ਲਾਇਸੈਂਸ ਬਕਾਇਦਾ ਦਿੱਤਾ ਹੋਇਆ, ਲਾਇਸੈਂਸ ਦਿੱਤਾ ਹੈ। ਮਨਜ਼ੂਰਸ਼ੁਦਾ ਦਵਾਈਆਂ ਜਿਹੜੀਆਂ ਯੂਨੀਵਰਸਿਟੀ ਕੋਲੋਂ ਮਨਜ਼ੂਰ ਹੁੰਦੀਆਂ, ਫਿਰ ਕੰਪਨੀ ਅਥਾਰਟੀ ਲੈਟਰ ਦੇ ਕੇ ਜਾਂਦੀ ਹੈ, ਉਹ ਅਸੀਂ ਇੱਥੋਂ ਆਪਦੇ ਡਿਸਟ੍ਰਿਕਟ 'ਚੋਂ ਪਾਸ ਕਰਾਉਂਦੇ ਹਾਂ। ਜੇ ਗਲਤ ਵੇਚਦੇ ਹਾਂ, ਉਹ ਸ ਬਰਕਰਾਰ ਉਹਦੀ ਸਜ਼ਾ ਰੱਖੀ ਹੋਈ ਹੈ, ਕਾਨੂੰਨ ਬਣਿਆ ਹੋਇਆ। ਜੇ ਗਲਤ ਦਵਾਈ ਵੇਚਦੇ ਆ ਜਾਂ ਉਹਦੇ ਅੰਦਰ ਕੋਈ ਮਾੜੀ ਚੰਗੀ ਨਿਕਲਦੀ ਹੈ, ਸੈਂਪਲ ਹੁੰਦਾ ਮਿਸਬ੍ਰੈਂਡ ਨਿਕਲਦਾ, ਸਾਨੂੰ ਸਜ਼ਾ ਲਿਖ ਉਹਦੇ ਵਿੱਚ ਹੈਗੀ ਹੈ। ਅਤੇ ਲਾਇਸੈਂਸ ਬਕਾਇਦਾ ਦਿੱਤੇ ਹੋਏ ਹੈ, ਅਤੇ ਬਣਾ ਕੇ ਚੈਨਲ ਬਣਾ ਕੇ ਪੇਜ ਅਗਲਾ ਲੈ ਸਾਰੇ ਪੰਜਾਬ ਨੂੰ ਮੱਤਾਂ ਦੇਈ ਜਾਂਦਾ। ਘਰ ਉਹਦੇ ਆਖੇ ਨਹੀਂ ਲੱਗਦਾ, ਰਿਸ਼ਤੇਦਾਰ ਸਾਡੇ ਤੋਂ ਸਪਰੇਆਂ ਲਈ ਜਾਂਦੇ ਆ, ਅਤੇ ਇਹ ਵੱਡੇ ਬਣੇ ਫਿਰਦੇ।